ਕਮਲ ਕੌਰ ਦਾ ਮੁੱਦਾ ਹਾਲੇ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ। ਤੁਹਾਨੂੰ ਪਤਾ ਹੀ ਹੈ ਕਿ ਦਲਜੀਤ ਦੋਸਾਂਝ ਇੱਕ ਬਹੁਤ ਵੱਡਾ ਪੰਜਾਬੀ ਅਦਾਕਾਰ ਆ ਤੇ ਅਕਸਰ ਉਸ ਦੇ ਨਾਲ ਵਿਵਾਦ ਜੁੜਦੇ ਰਹਿੰਦੇ ਆ। ਜਦੋਂ ਚਮਕੀਲਾ ਫਿਲਮ ਬਣਾਈ ਸੀ, ਉਦੋਂ ਵੀ ਉਸ ਦੇ ਨਾਲ ਬਹੁਤ ਸਾਰੇ ਵਿਵਾਦ ਉਸ ਦੇ ਨਾਲ ਜੁੜੇ ਸੀ। ਹੁਣ ਕਮਲ ਕੌਰ ਭਾਬੀ ਤੇ ਇੱਕ ਉਸਦੀ ਇੱਕ ਬਿਆਨ ਸਾਹਮਣੇ ਆਇਆ, ਜਿਸ ਤੋਂ ਬਾਅਦ ਚਰਚਾਵਾਂ ਦੇ ਵਿੱਚ ਹੈ ਦਲਜੀਤ ਦੋਸਾਂਝ। ਤੁਹਾਨੂੰ ਪਤਾ ਹੀ ਆ, ਸੇਮ ਇੰਸੀਡੈਂਟ ਹੋਇਆ ਸੀ ਕਮਲ ਕੌਰ ਦਾ ਤੇ ਚਮਕੀਲੇ ਦਾ। ਚਮਕੀਲਾ ਵੀ ਡਬਲ ਮੀਨਿੰਗ ਲੱਜਰ ਗੀਤ ਗਾਉਂਦਾ ਸੀ, ਜਿਸ ਕਰਕੇ ਉਸ ਨੂੰ ਦੇ ਦੀਪੇ ਹੇਰਾਂ ਹੋਰਾਂ ਨੇ ਉਸ ਨੂੰ ਸੋਧਾ ਲਾਇਆ ਸੀ ਤੇ ਹੁਣ ਇੱਕੀਵੀਂ ਸਦੀ ਦੇ ਵਿੱਚ ਇੱਕ ਹੋਰ ਸੋਧਾ ਲੱਗਾ। ਇਹ ਸੋਧਾ ਲਾਇਆ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਜਿਸ ਨੇ ਕਮਲ ਕੌਰ ਨੂੰ ਪਹਿਲਾਂ ਸਮਝਾਇਆ, ਫਿਰ ਉਸ ਨੂੰ ਰਿਕੁਐਸਟ ਕੀਤੀ, ਪਰ ਬਾਅਦ ਦੇ ਵਿੱਚ ਜਦੋਂ ਨਾ ਮੰਨੀ ਤੇ ਆਖਰ ਦੇ ਵਿੱਚ ਉਸਨੇ ਸਟੈਪ ਚੱਕਿਆ ਤੇ ਫਿਰ ਸੋਸ਼ਲ ਮੀਡੀਆ ਤੇ ਵੱਡਾ ਵਰਗ ਉਸਦੇ ਜਿਹੜਾ ਹੰਗਾਰਾ ਉਸਨੂੰ ਚੰਗਾ ਮਿਲਿਆ, ਪੋਜ਼ਿਟਿਵ ਮਿਲਿਆ। ਹੁਣ ਤੁਹਾਨੂੰ ਦੱਸ ਦਿੰਦੇ ਹਾਂ, ਦਲਜੀਤ ਦੋਸਾਂਝ ਨੇ ਜਿਸ ਤਰੀਕੇ ਦੇ ਨਾਲ ਚਮਕੀਲਾ ਫਿਲਮ ਕਾਫੀ ਚਿਰ ਬਾਅਦ ਲੋਕਾਂ ਦੇ ਸਨਮੁਖ ਕੀਤੀ ਸੀ ਤੇ ਲੋਕਾਂ ਨੇ ਖੂਬ ਉਸ ਨੂੰ ਪਿਆਰ ਵੀ ਦਿੱਤਾ ਸੀ। ਜਿੰਨੀਆਂ ਫਿਲਮਾਂ ਦੇ ਵਿੱਚ ਦਲਜੀਤ ਨੇ ਕੰਮ ਕੀਤਾ, ਚਾਹੇ ਉਹ ਕੋਈ ਵੀ ਫਿਲਮ ਹੋਵੇ, ਪੰਜਾਬ ਦੇ ਲੋਕਾਂ ਨੇ ਉਸ ਨੂੰ ਬਹੁਤ ਜ਼ਿਆਦਾ ਮਾਣ ਸਤਿਕਾਰ ਦਿੱਤਾ। ਗਾਇਕੀ ਤੋਂ ਸਫ਼ਰ ਸ਼ੁਰੂ ਕਰਨ ਵਾਲਾ ਦਲਜੀਤ ਅਦਾਕਾਰੀ ਦੇ ਵਿੱਚ ਵੀ ਆਪਣਾ ਲੋਹਾ ਮਨਵਾ ਕੇ ਬੈਠਾ ਤੇ ਜਿਹੜੀਆਂ ਉਸ ਦੀਆਂ ਕਹਾਣੀਆਂ ਹੁੰਦੀਆਂ ਉਹ ਵੱਖਰੀਆਂ ਹੁੰਦੀਆਂ। ਕਮੇਡੀ ਫਿਲਮਾਂ ਤੋਂ ਸ਼ੁਰੂ ਹੋਇਆ ਸੀ ਜੱਟ ਐਂਡ ਜੂਲੀਅਟ ਤੋਂ, ਪਰ ਬਾਅਦ ਦੇ ਵਿੱਚ ਉਸਨੇ ਕਈ ਸੀਰੀਅਸ ਮੁੱਦੇ ਵੀ ਆਪਣੇ ਫਿਲਮਾਂ ਬਣਾਈਆਂ ਸੀਰੀਅਸ ਮੁੱਦਿਆਂ ਦੇ ਉੱਤੇ ਤੇ ਲੋਕਾਂ ਨੇ ਉਹ ਵੀ ਬਹੁਤ ਜ਼ਿਆਦਾ ਖੂਬਸੂਰਤ ਸਲਾਹੇ। ਹੁਣ ਕਮਲ ਕੌਰ ਭਾਬੀ ਦੇ ਉੱਤੇ ਵੀ ਦਲਜੀਤ ਦੋਸਾਂਝਾਂ ਵਾਲਾ ਫਿਲਮ ਬਣਾਵੇਗਾ, ਜਿਸ ਦੇ ਵਿੱਚ ਉਹ ਕੀ ਜਿਹੜੀ ਸਟੋਰੀ ਹੋਵੇਗੀ ਉਹ ਵੇਖਣੀ ਹੋਵੇਗੀ, ਨੈਗੇਟਿਵ ਹੋਵੇਗੀ ਜਾਂ ਪੋਜ਼ਿਟਿਵ ਹੋਵੇਗੀ।